ਪਤਾ ਲੱਗਿਆ ਇਸ ਲੈਵਲ ਦੇ ਕਰੀਬ ਕਿ ਮਾਰਕੀਟ ਬੈਰਿਸ਼ ਆ ਜੀ। ਇਸ ਦੇ ਵਿੱਚ ਮਾਰਕੀਟ ਡਾਟਾ ਪੁਆਇੰਟ ਟ੍ਰਿਗਰ ਕਰਦੀ ਆ ਤੇ ਨਾਲ ਦੀ ਨਾਲ ਟ੍ਰੈਂਡ ਪਲੇ ਕਰ ਦਿੰਦੀ ਆ। ਇਹਦੇ ਵਿੱਚ ਇਹਨੇ ਟਾਰਗੇਟ ਮਾਰਤਾ ਜੀ ਇਸ ਲੈਵਲ ਦੇ। ਸੋ ਫਸਟ ਸੈਂਟੀਮੈਂਟ ਸ਼ਾਰਟ ਸੀਗਾ ਜੀ, ਕਿਸੇ ਨੂੰ ਵੀ ਟ੍ਰੇਡ ਵਗੈਰਾ ਕਰਨ ਦਾ ਮਤਲਬ ਕਰ ਵੀ ਸਕਦੇ ਸੀਗੇ, ਟਾਈਮ ਵਗੈਰਾ ਤਾਂ ਦਿੱਤਾ, ਬਟ ਇਹ ਸਿਨੈਰੀਓ ਅਲੱਗ ਟਾਈਪ ਦਾ ਸੀ, ਸਟਾਪ ਲੋਸ ਹੰਟਿੰਗ ਨਹੀਂ ਸੀ ਹੋਈ, ਸਿੱਧਾ ਟਾਰਗੇਟ ਮਾਰਿਆ। ਉਸ ਤੋਂ ਬਾਅਦ ਆਹ ਲੈਵਲ ਦੇ ਕਰੀਬ ਦੱਸਿਆ ਗਿਆ ਜੀ ਇੱਥੇ ਕਿ ਇੱਕ ਕਾਲ ਬਾਏ ਹੋ ਰਹੀ ਆ, ਬਾਈ ਹਜ਼ਾਰ ਦੀ ਉਹ ਕਾਲ ਸੀਗੀ ਤੇ ਮਾਰਕੀਟ ਨੇ ਅਪ ਸਾਈਡ ਨੂੰ ਇੱਕ ਬਹੁਤ ਸ਼ਾਨਦਾਰ ਮੂਵ ਦਿੱਤਾ ਔਰ ਇਹ ਡੇ ਹਾਈ ਵਗੈਰਾ ਬ੍ਰੇਕ ਹੋਣਾ ਸੀ, ਬਟ ਕਿਸੇ ਨੇ ਸਡਨਲੀ ਮਾਰਕੀਟ ਦੇ ਵਿੱਚ ਐਂਟਰੀ ਕੀਤੀ ਜੀ ਤਕਰੀਬਨ ਇਸ ਲੈਵਲ ਦੇ ਕਰੀਬ। ਅਜੇ ਅਸੀਂ ਗੱਲਾਂ ਹੀ ਕਰਦੇ ਕਰ ਰਹੇ ਹਾਂ ਲਾਈਵ ਸਟ੍ਰੀਮ ਦੇ ਵਿੱਚ ਕਿ ਇੱਥੇ ਕਿਸੇ ਨੇ ਪੁੱਟ ਸਾਈਡ ਪੋਜੀਸ਼ਨ ਬਣਾਈ ਆ, ਉਹ ਆਇਡੈਂਟੀਫਾਈ ਕਰ ਰਹੇ ਸੀ ਕਿ ਬਾਇਰ ਆ ਜਾਂ ਸੈਲਰ ਆਗਾ ਜਿਹਨੇ ਪੁੱਟ ਸਾਈਡ ਪੋਜੀਸ਼ਨ ਬਣਾਈ ਆ। ਸੋ ਬਾਇਰ ਸੀਗਾ ਜੀ, ਉਹਨੇ ਮਾਰਕੀਟ ਨੂੰ ਨੀਚੇ ਨੂੰ ਪੁਸ਼ ਕਰਤਾ, ਪੁੱਟ ਪੁੱਟ ਬਾਏ ਕਰ ਲਈ ਸੀ ਕਿਸੇ ਨੇ ਬਾਈ ਹਜ਼ਾਰ ਦੀ।